ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵੈੜਾਂ ਦਿਖਾਉਣੀਆਂ, ਤਿੰਨੇ ਕਾਫੀ ਕਮਾਲ ਦੀਆਂ ਵੈੜਾਂ ਤੁਹਾਨੂੰ ਦਿਖਾਵਾਂਗੇ। ਤਿੰਨੇ ਜਰਸੀ ਕ੍ਰੋਸ 'ਚ ਹੀ ਤੁਹਾਨੂੰ ਦਿਖਾਉਣੀਆਂ। ਇੱਕ ਆ ਚਿੱਟੇ ਰੰਗ ਦੀ ਵੈੜ ਤੁਹਾਨੂੰ ਕਾਫੀ ਖੂਬਸੂਰਤ ਦਿਖਾਉਣੀ ਆ। ਤਿੰਨੇ ਇੱਕ ਦੂਜੇ ਨੂੰ ਕੱਢਦੀਆਂ ਵਾ ਤੇ ਇੱਕ ਆ ਨੀਲੀ ਦੀ ਮੱਝ ਜਿਹੜੀ ਤੁਹਾਨੂੰ ਦਿਖਾਵਾਂਗੇ, ਸੂਈ ਸਵਾਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ। ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਗੁਰਪ੍ਰੀਤ ਸਿੰਘ।
ਹਾਂਜੀ।
ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
99144 60561।
ਠੀਕ ਹੈ। ਅੱਜ ਇੱਕ ਮੱਝ ਤੇ ਤਿੰਨ ਵੈੜਾਂ, ਹਨਾ?
ਹਾਂਜੀ, ਹਾਂਜੀ।
ਪਹਿਲਾਂ ਮੱਝ ਹੀ ਵਿਖਾ ਦਈਏ ਫਿਰ ਆਪਾਂ।
ਹਾਂਜੀ, ਮੱਝ।
ਆਹ ਦੇਖ ਸਕਦੇ ਜੀ, ਸੂਈ ਸਵਾਈ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ, ਕਾਫੀ ਚੰਗੇ ਗੈਪ ਤੇ ਥਣ ਜਿਹੜਾ ਲੱਗਾ ਹੈ ਤੇ ਮਿਲਕ ਵੇਨ ਵੀ ਚੰਗੀ ਸੋਹਣੀ ਲੱਗੀ ਹੈ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹ ਵੀਰ ਜੀ ਤੀਜੇ ਸੂਏ ਮਹਿੰ ਸੂਈ, ਕਹਿਣ ਨੂੰ ਭਾਵੇਂ ਦੂਜੇ ਵੀ ਕਹਿ ਦਈਏ।
ਅੱਛਾ।
ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਮਹੀਂ ਸੂਈ ਨੂੰ ਹੋ ਗਏ 12-13 ਦਿਨ।
ਅੱਛਾ।
ਹਾਂਜੀ।
12।
ਇਹ ਪਿਛਲੇ ਸੂਏ ਮਹੀਂ ਵੀਰ ਜੀ ਗਈ ਹੈ ਬਗੀਚੇ ਵੀਰ ਕੋਲ, ਆਪਣੇ ਕੋਲ ਹਰੜਾਂ ਵਾਲੇ ਕੋਲ।
ਅੱਛਾ, ਅੱਛਾ।
ਉਹਦੇ ਘਰ ਦੀ ਮਹੀਂ ਆ।
ਅੱਛਾ।
ਦੁੱਧ 15 ਕਿਲੋ ਮਹਿੰ ਗਰੰਟੀ ਆ।
ਠੀਕ ਹੈ।
ਬੇਸ਼ੱਕ ਕੋਈ ਉਹਨੂੰ ਫੋਨ ਕਰਕੇ ਪੁੱਛ ਲੇ।
ਅੱਛਾ, ਉਹਨਾਂ ਦੇ ਕੋਲੋਂ, ਉਹਨਾਂ ਦੇ ਘਰ ਦੀ ਮੱਝ ਗਈ ਹੈ।
ਉਹਨਾਂ ਗਾਂਹ ਕਿਸੇ ਨੂੰ ਦਿੱਤੀ ਤੇ ਉਹ ਮੁੰਡਾ ਬਾਹਰ ਚਲੇ ਗਿਆ, ਉਹਦੇ ਕੋਲ ਆਪਾਂ ਲੈ ਲਈ ਗਾਂਹ ਹੁਣ।
ਠੀਕ ਹੈ।
ਹਾਂਜੀ। ਤੇ ਦੁੱਧ ਮੰਨ ਲਓ ਹੁਣ ਇਹਦੇ ਕੋਲ ਕੰਡੇ ਵਾਲਾ ਜਿਹੜਾ 12 ਆ।
12 ਲੀਟਰ ਤਿਆਰ ਆ।
ਜਿੰਨੇ ਡੰਗ ਮਰਜ਼ੀ ਚੋ ਲੇ, ਵੇਖ ਲਓ ਮਹੀਂ ਮੀਟਰ ਮੀਟਰ ਲੇਵਾ ਗਾਂਹ ਨੂੰ ਆ।
ਹਾਂਜੀ, ਹਾਂਜੀ।
ਪਿਓਰ ਨੀਲੀ ਦੀ ਆ।
ਨੀਲੀ ਦੀ ਮੱਝ ਆ ਜਿਹੜੀ, ਹਨਾ?
ਦੁੱਧ ਮਹਿੰ ਹੁਣ ਵੀ 15 ਹੀ ਚਵਾਊਗੀ।
15 ਲੀਟਰ ਚਵਾ ਜਾਊਗੀ।
ਹਾਂਜੀ।
ਲਿਆ ਫਿਰ ਤੋਰ ਦਈਏ ਇਹਨੂੰ ਆਪਾਂ।
ਬਾਕੀ ਸਾਫ ਸੁਥਰੀ ਬੜੀ ਹੈ।
ਬਾਕੀ ਚੰਗੇ ਕੱਦ ਕਾਠ ਦੀ ਆ, ਭਾਰੇ ਪੱਲੇ ਦੀ ਮੱਝ ਆ ਜਿਹੜੀ। ਹੁਣ ਕਹਿੰਦੇ ਕਿ 12 ਲੀਟਰ ਜਿਹੜਾ ਤਿਆਰ ਹੈ, ਅਜੇ ਲੈ ਆਓ ਜੀ। ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਜਿੰਨਾ ਤੁਸੀਂ ਆਂਦੇ ਓਨਾ ਕਰ ਦਿੰਦੇ ਆ।
ਕਰ ਦਈਏ ਜੀ ਅੱਜ।
ਜਿੰਨਾ ਤੁਸੀਂ ਕਹਿੰਦੇ ਜੀ।
ਕਿੰਨਾ ਕਰ ਦੇਣਾ?
ਮੈਂ ਤਾਂ ਉਤਰਾ ਲੱਖ ਰੁਪਈਏ ਦੀ, ਪਰ ਜਿੰਨੇ ਦੀ ਕਹਿੰਦੇ ਦੇ ਦਿੰਦੇ ਆ।
ਕਿੰਨਾ ਛੱਡਣਾ ਜੀ? ਕਿੰਨੇ ਦੀ ਦੇਣੀ?
80 ਦੇ ਦਈਏ।
80,000 ਦੀ?
ਹਾਂ।
ਵਿੱਚੋਂ ਕਰ ਦਿਓ 2000 ਮਾਨ ਹੋਰ।
ਪੰਜ ਹੀ ਕਰ ਦਿੰਦੇ ਆ।
ਅੱਛਾ।
ਹਾਂ।
75 ਦੀ।
75 ਦੀ ਦੇ ਦਿੰਦੇ ਆ।
ਚਲੋ ਮੌਕੇ ਤੇ ਹੋਰ ਕਰ ਦੋਗੇ।
ਬਾਕੀ ਤਸੱਲੀ ਕਰਕੇ ਕੋਈ ਖੜੇ ਇੱਥੇ ਆਣ ਕੇ, 12 ਕਿਲੋ ਐ ਕੰਡੇ ਵਾਲਾ ਦੁੱਧ ਆ।
ਇਹ ਆ ਕਿ ਸੂਈ ਸਵਾਈ ਆ।
ਨੰਬਰ ਸੂਈ ਸਵਾਈ ਆ।
ਆਪਣੀ ਚਵਾਈ ਕਰਕੇ ਖੜੇ ਕੋਈ, ਹਨਾ?
ਰਿਕਾਰਡ ਇਹਦਾ ਪੁੱਛਣਾ ਤੇ ਫੋਨ ਕਰ ਲੈਣ ਉਹਨੂੰ ਬਗੀਚੇ।
ਬਗੀਚੇ ਭਾਜੀ ਆਪਣੇ ਹਰੜਾਂ ਵਾਲੇ ਜਿਹੜੇ, ਹਰੜ ਕਲਾਂ ਵਾਲੇ ਜਿਹੜੇ।
ਉਹਨਾਂ ਦਾ ਨੰਬਰ ਵੀ ਦੇ ਦਾਂਗੇ।
ਠੀਕ ਹੈ।
ਪਿਛਲੇ ਸੂਏ ਉਹਨਾਂ ਕੋਲ ਗਈ ਹੈ ਮੱਝ।
ਠੀਕ ਹੈ ਜੀ। ਹਾਂਜੀ। ਠੀਕ ਹੈ। ਤੇ ਹੁਣ ਇੱਕ ਆ ਜਰਸੀ ਤੁਹਾਨੂੰ ਬੜੇ ਕਮਾਲ ਦੀ ਤੁਹਾਨੂੰ ਦਿਖਾਉਣੀ ਆ। ਪੰਜਾਬ ਵਾਲੀ ਜਰਸੀ ਆ ਜਿਹੜੀ, ਚੰਗੇ ਥਣ ਹਵਾਨੇ ਵਾਲੀ ਆ। ਆਹ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਜੇ, ਗੱਭਣ ਆ ਜੇ, ਟਾਈਮ ਖੜਦੀ ਆ ਸੂਣ ਚ। ਤੇ ਆਹ ਦੇਖ ਸਕਦੇ ਥੱਲਿਓਂ ਕਾਫੀ ਕਮਾਲ ਦੀ ਤਿਆਰ ਹੋਈ ਆ।
ਹਾਂ, ਦੇਖ ਸਕਦੇ। ਇਹਨੇ ਵੀਰ ਜੀ ਕਿੰਨਵਾਂ ਸੂਆ ਸੂਣਾ ਜੇ?
ਇਹ ਵੀਰ ਜੀ ਦੂਜੇ ਸੂਏ ਵੈੜ ਸੂਣੀ ਆ।
ਅੱਛਾ।
ਪਹਿਲਣ ਦਾ ਦੁੱਧ 25-26 ਕਿਲੋ ਆ।
ਅੱਛਾ।
ਹਾਂਜੀ, ਐਰਕਾਂ ਮੰਨ ਲਓ 30 ਕਿਲੋ ਦੁੱਧ ਬੜੇ ਆਰਾਮ ਨਾਲ ਵੱਛੀ ਚਵਾਊਗੀ।
ਠੀਕ ਹੈ।
ਗਰੰਟੀ ਸਾਨੂੰ ਫੁੱਲ ਦਿੱਤੀ ਘਰ ਵਾਲਿਆਂ ਨੇ।
30 ਲੀਟਰ ਜਿਹੜਾ ਜਰਸੀ ਦੁੱਧ ਪੰਜਾਬ ਵਾਲੀ।
ਆਪ ਹੀ ਬੰਦਾ ਕੋਈ ਹਿਸਾਬ ਲਾ ਲੇ, ਜਿਹਨੇ ਲੈਣੀ ਵੀਰ ਨੇ ਆਪਣੀ ਸਮਝ ਨਾਲ ਵੇਖ ਕੇ ਲਵੇ।
ਠੀਕ ਹੈ ਜੀ।
ਦੁੱਧ ਕਿੰਨੇ ਵਾਲੀ ਆ।
ਲਿਆ ਤੋਰੀਏ ਹੈ ਕਰੀ। ਅਜੇ ਵੀ ਲੱਗਦਾ ਕਿ ਸੂਣ ਚ ਟਾਈਮ ਲੈ ਜੂ ਥੋੜਾ ਜਿਹਾ।
ਅਜੇ ਇੱਕ ਦੋ ਦਿਨ ਲੈ ਜਾਣੇ ਨੇ।
ਅਜੇ ਤੇ ਹੋਰ ਇਹਨੇ ਤਿਆਰ ਹੋ ਜਾਣਾ ਫਿਰ।
ਬਹੁਤ ਜ਼ਿਆਦਾ ਬਣਦੀ ਗਾਂ।
30 ਲੀਟਰ ਹੀ ਦੁੱਧ ਜਿਹੜਾ ਕਹਿੰਦੇ ਕਿ ਇਹ ਜਰਸੀ ਚਵਾ ਜੂਗੀ।
ਬਾਕੀ ਥਣ ਹਵਾਨਾ ਹੀ ਦੱਸਦਾ ਆਪੇ, ਸਾਡੇ ਆਖਣ ਦੀ ਤੇ ਲੋੜ ਹੀ ਨਹੀਂ।
ਬਾਕੀ ਪੂਰੀ ਜਾਨ ਚ ਹੈ ਵੈੜ, ਲੈ ਆਓ ਜੀ। ਤੇ ਕੱਦ ਕਾਠ ਵੀ ਚੰਗਾ ਜਰਸੀਆਂ ਦੇ ਹਿਸਾਬ ਨਾਲ, HF ਗਾਵਾਂ ਵਰਗਾ ਹੀ ਕੱਦ ਆ ਤੇ ਬੋਡੀ weight ਵੀ ਉਹਨਾਂ ਗਾਵਾਂ ਵਰਗਾ ਹੀ ਆ। ਸਿੱਧੀ ਲੈ ਜਾਓ ਵੀਰ ਜੀ ਇੱਕ ਵਾਰੀ। ਹਾਂ, ਦੇਖ ਸਕਦੇ ਜੀ। ਆ ਜਾਓ, ਲੈ ਆਓ ਜੀ। ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਜਿੰਨਾ ਤੁਸੀਂ ਕਹਿੰਦੇ ਓਨਾ, ਬਾਕੀ ਵੈੜ ਤੇ ਜਿੰਨੇ ਦੀ ਕਹੋ ਓਨੇ ਦੀ ਵੇਚ ਦਈਦੀ।
ਹਾਂਜੀ, ਚਲੋ ਆਹੋ, ਇਹੋ ਜਿਹੀ ਚੀਜ਼ ਥੋੜੀ ਲੱਭਦੀ ਵੀ ਘੱਟ ਆ।
ਵੈੜ ਤੇ ਮਤਲਬ ਇਹਦੀ ਡਿਮਾਂਡ ਬੜੀ ਹੈ ਸ਼ਾਇਦ।
ਹਾਂਜੀ, ਹਾਂਜੀ।
ਹਾਂ, ਬਾਕੀ ਦੁੱਧ ਵਾਲੀ ਗਾਂ ਆ।
ਹਾਂਜੀ।
ਕਹਿਣ ਦੀ ਗੱਲ ਨਹੀਂ, ਦੁੱਧ 30 ਕਿਲੋ ਵੈੜ ਨੇ ਦੇਣਾ ਦੇਣਾ ਐਰਕੀ।
ਠੀਕ ਹੈ ਜੀ।
ਹਾਂਜੀ।
ਨਾਲੇ ਹੁਣ ਤੇ ਮੌਸਮ ਵੀ ਦੁੱਧ ਵਾਲਾ ਹੀ ਹੈ।
ਦੁੱਧ ਵਾਲਾ, ਮੰਨ ਲਓ ਪੱਠਾ ਡੱਕਾ ਵੀ ਹੋ ਗਿਆ, ਬਾਕੀ ਵੈਸੇ ਵੀ ਦਿਖਦਾ ਹੀ ਸਾਰਾ ਕੁਛ, ਥਣ ਕਿੱਦਾਂ ਲੱਗਾ।
ਹਾਂਜੀ।
ਇੰਨੀ ਇੰਨੀ ਗਾਂ ਨੂੰ ਮੀਟਰ ਮੀਟਰ ਚੱਡਾ ਓਨਾ ਪਛਾਣ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਕੀ ਰੱਖਣਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਭਾਵੇਂ 90, 85 ਜਿੰਨਾ ਮਰਜ਼ੀ ਕਰ ਲਈਏ, 80 ਦੀ ਦੇ ਦਿੰਦੇ ਆ।
80,000 ਦੀ?
ਹਾਂ।
ਵਿੱਚੋਂ ਕਰ ਦਈਏ ਮਾਣ ਤਾਣ ਹੋਰ?
ਦੱਸੋ ਕਿੰਨਾ ਕੁ?
ਕਿੰਨਾ ਕਰੀਏ?
ਜਿੰਨਾ ਤੁਸੀਂ ਕਹਿੰਦੇ ਜੀ।
3000 ਕਰ ਦਈਏ।
ਪੰਜ ਹੀ ਕਰ ਦਈਏ।
ਅੱਛਾ।
ਹਾਂ।
75,000 ਦੀ।
75 ਚੋਂ 1000 ਛੱਡ ਦਾਂਗੇ।
74,000 ਦੀ ਕਹਿੰਦੇ ਕਿ ਦੇ ਦਿਆਂਗੇ।
ਦੇ ਦਾਂਗੇ।
ਬਾਕੀ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਖੜੇ, ਮਾਣ ਤਾਣ ਮੌਕੇ ਤੇ ਜਿਹੜਾ ਹੋ ਜਾਊਗਾ। ਆਹ ਦੇਖ ਸਕਦੇ ਜੇ, ਹੋਰ ਤਿਆਰ ਹੋ ਜਾਣਾ ਵਾ ਇਹਨੇ। ਦੁੱਧ 30 ਲੀਟਰ ਜਿਹੜਾ ਕਹਿੰਦੇ ਕਿ ਚਵਾ ਜਾਊਗੀ। ਬਾਕੀ ਆਪਣੀ ਸਮਝ ਨਾਲ ਆਣ ਕੇ ਵੇਖ ਲੇ ਕੋਈ। ਹੁਣ ਇੱਕ ਆਹ ਕਾਲੇ ਰੰਗ ਦੀ ਵੈੜ ਤੁਹਾਨੂੰ ਸੂਈ ਸਵਾਈ ਦਿਖਾਉਣੀ ਆ। ਥਣ ਬੜਾ ਕਮਾਲ ਦਾ ਇਹਦੇ ਕੋਲ, ਆਹ ਦੇਖ ਸਕਦੇ, ਬਿਲਕੁਲ ਇੱਕੋ ਜਿਹੇ ਗੈਪ ਤੇ ਚਾਰੇ ਥਣ ਜਿਹੜੇ ਇਹਦੇ ਲੱਗੇ ਆ। ਤੇ ਆਹ ਬੱਚਾ ਇਹਦੇ ਮਗਰ, ਵੱਛੀ ਜੇ ਵੀਰ ਜੀ?
ਹਾਂਜੀ, ਵੱਛੀ ਆ।
ਇਹਦੇ ਮਗਰ ਕਾਲੀ ਵੱਛੀ ਆ ਜਿਹੜੀ। ਆਪ ਵੀ ਕਾਲੇ ਰੰਗ ਦੀ ਵੈੜ ਆ।
ਹਾਂਜੀ। ਕੈਮਰੇ ਕੋਲੋਂ ਡਰਦੀ।
ਦੱਸੀਏ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹਨੂੰ ਚੌਥਾ ਦਿਨ ਸੂਈ ਨੂੰ ਆ, ਵੇਖੋ ਗਿੱਲਾ ਨਾੜੂ ਆ।
ਅੱਛਾ।
ਹਾਂਜੀ, ਆ।
ਤਾਜ਼ਾ ਹੀ ਆ, ਕੋਈ ਨਹੀਂ, ਬੈਠੀ ਰਹਿਣ ਦੇ, ਤਾਜ਼ਾ ਹੀ ਆ ਬੱਚਾ ਜੀ।
ਇੱਧਰ ਵੇਖੋ, ਤਾਂ ਜੇ ਮੋੜ ਕੇ ਲਾਇਆ, ਆ ਵੇਖੋ।
ਹਾਂ, ਦੇਖ ਸਕਦੇ ਨਾੜੂ ਹਜੇ ਗਿੱਲਾ ਹੀ ਆ ਨਾਲ।
ਚੌਥੇ ਦਿਨ ਦੀ ਸੂਈ ਆ ਵੀਰ ਜੀ।
ਠੀਕ ਆ।
ਹਾਂਜੀ, ਬੋਲਾ ਹੋਊਗਾ ਇਹਦੇ ਕੋਲ 14 ਕਿਲੋ।
ਤਿਆਰ ਜੇ ਬਿਲਕੁਲ?
ਹਾਂਜੀ, ਬਿਲਕੁਲ ਕੰਡੇ ਵਾਲਾ ਜਿਹੜਾ।
ਚਵਾ ਦੋਗੇ ਦੋ ਟਾਈਮ?
ਦੋ ਭਾਵੇਂ ਤਿੰਨ ਟਾਈਮ ਚੋਵੇ।
ਠੀਕ ਹੈ ਜੀ।
ਹਾਂਜੀ। ਤੇ ਚਵਾਈ ਚੁਈ ਇੱਕ ਨੰਬਰ, ਦੂਜਾ ਸੂਆ ਵੈੜ ਦਾ।
ਅੱਛਾ।
ਦੁੱਧ ਇਹ ਵੀ 20 ਕਿਲੋ ਚਵਾ ਦੂਗੀ।
ਠੀਕ ਹੈ ਜੀ।
ਹਾਂਜੀ।
ਤੇ ਤੋਰ ਦਈਏ ਫਿਰ ਇਹਨੂੰ ਵੀ ਆਪਾਂ। ਇਹ ਵੀ 20 ਦੇ ਲਾਗੇ ਜਿਹੜਾ ਕਹਿੰਦੇ ਕਿ ਚਵਾ ਜੂਗੀ। ਬਾਕੀ ਜਿਹੜਾ ਵਾ ਹੁਣ 14 ਲੀਟਰ ਦੱਸਦੇ ਮੌਕੇ ਤੇ, ਉਹ ਤੁਸੀਂ ਆਪ ਹੱਥੀਂ ਚਵਾਈ ਕਰਕੇ ਖੜਨੀ ਆ।
ਕਿਉਂਕਿ ਸਾਡਾ ਫਰਜ਼ ਹੈ ਤੁਹਾਨੂੰ ਵੀਡੀਓ ਵਿਖਾਉਣਾ, ਤੁਹਾਡਾ ਫਰਜ਼ ਹੈ ਆਪਣੀ ਜ਼ਿੰਮੇਵਾਰੀ ਤੇ ਆਪ ਤਸੱਲੀ ਕਰਕੇ ਪਸ਼ੂ ਖੜਨਾ। ਜਿੱਥੋਂ ਵੀ ਖੜਨਾ, ਕਿਤੇ ਵੀ ਆਪਣੀ ਤਸੱਲੀ ਕਰਕੇ ਖੜਨਾ ਵਾ। ਬਾਕੀ ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲੋਂ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ 52,000।
52,000?
ਹਾਂਜੀ।
ਬਾਕੀ ਮਾਣ ਤਾਨ ਤੇ ਮੌਕੇ ਤੇ ਹੋ ਜਾਊਗਾ।
ਦੋ ਛੱਡ ਦਈਏ।
ਜੇ ਹੈਗੀ ਕਸਰ ਤੇ ਦੋ ਦੀ ਹੋਰ ਕੱਢ ਦੋ।
ਵੇਖ ਲਓ ਜਿੱਦਾਂ ਤੁਸੀਂ ਕਹਿੰਦੇ ਜੇ।
ਕਰ ਦੋਗੇ 48 ਦੀ?
ਤਿੰਨ ਹੀ ਹੋਰ, ਹਜ਼ਾਰ ਹੋਰ ਛੋਟ ਕਰ ਦਾਂਗੇ।
ਅੱਛਾ, 47,000 ਦੀ।
47 ਦੇ ਦਾਂਗੇ।
47,000 ਦੀ ਕਹਿੰਦੇ ਕਿ ਦੇ ਦਿਆਂਗੇ।
ਬਾਕੀ ਵੇਲੋ ਵੱਛੀ ਕਿੱਦਾਂ ਦੀ, ਸਾਫ ਸੁਥਰੀ ਚੰਗੀ ਹੈ।
ਠੀਕ ਹੈ ਜੀ।
ਹਾਂਜੀ।
ਬਾਕੀ ਆ ਪੂਰੇ ਚਿੱਟੇ ਰੰਗ ਦੀ ਵੈੜ ਆ ਗਈ ਜਿਹੜੀ, ਕਾਫੀ ਖੂਬਸੂਰਤ ਆ। ਥਣ ਵੀ ਕਾਫੀ ਕਮਾਲ ਦਾ ਜਿਹੜਾ ਇਹਦੇ ਕੋਲ, ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਚੰਗਾ ਹੈ, ਗੁਲਾਬੀ ਰੰਗ ਦਾ ਥਣ ਆ, ਸੋਹਣੀ ਵੈੜ ਆ। ਦੱਸੀਏ ਵੀਰ ਜੀ ਇਹਦੇ ਬਾਰੇ ਵੀ ਆਪਾਂ।
ਇਹ ਵੀਰ ਜੀ ਦੂਜਾ ਸੂਆ ਸੂਣੀ ਆ।
ਅੱਛਾ।
ਹਾਂਜੀ, ਦਿਨ ਇਹਨੇ ਹੱਲੇ ਵੀ 7-8 ਲੈ ਜਾਣੇ ਜੀ।
ਠੀਕ ਆ।
ਹਾਂਜੀ, ਬਾਕੀ ਬਣੂ ਉਹ ਵੱਡੀ ਜਰਸੀ ਵਾਂਗੂ ਹੀ ਇਹ ਵੀ।
ਅੱਛਾ।
ਵੇਖੋ ਕਿੱਦਾਂ ਦਾ ਚੱਡਾ ਆ। ਐਂ ਜਿੱਦਾਂ ਰਬਟ ਨਹੀਂ ਹੁੰਦੀ।
ਤੇ ਇਹ ਕਿੰਨਾ ਦੁੱਧ? ਹਾਂਜੀ।
ਦੁੱਧ ਵੀਰ ਜੀ ਇਹ ਵੀ 20-22 ਕਿਲੋ ਆਰਾਮ ਨਾਲ ਦੇ ਦੂਗੀ। ਇੱਧਰ ਵੇਖੋ।
ਅਜੇ ਆ ਸਾਰਾ ਹਵਾਨਾ ਇਹਨੇ ਤਿਆਰ ਕਰਨਾ, ਪੂਰਾ ਪੂਰਾ ਹਵਾਨਾ ਭਰਨਾ ਇਹਨੇ ਜਿਹੜਾ।
ਹਾਂ, ਆਹ ਵੇਖੋ ਕਿੱਦਾਂ ਥਣ ਵੇਖੋ ਕਿੱਦਾਂ ਲੱਗਾ ਵੈੜ ਨੂੰ।
ਥਣ ਵੀ ਚੰਗਾ ਕੰਮ।
ਦੁੱਧ 20-22 ਕਿਲੋ ਬੜੇ ਆਰਾਮ ਨਾਲ ਦੇ ਦੂ ਇਹ ਵੀ।
ਠੀਕ ਹੈ ਜੀ।
ਹਾਂਜੀ।
ਲਿਆ ਫਿਰ ਤੋਰੀਏ ਹੈ। 20-22 ਲੀਟਰ ਦੇ ਕਰੀਬ ਦੁੱਧ ਕਹਿੰਦੇ ਇਹ ਵੀ ਚਵਾਊਗੀ। ਬਾਕੀ ਅਜੇ ਹਵਾਨਾ ਇਹਨੇ ਤਿਆਰ ਕਰਨਾ ਹੈ ਪੂਰਾ, ਅਜੇ ਟਾਈਮ ਖੜਦੀ ਆ ਸੂਣ ਚ। ਅਜੇ ਵੱਟ ਵੁੱਟ ਹਵਾਨੇ 'ਚ ਕਾਫੀ ਆ। ਲੈ ਆਓ ਵੀਰ ਜੀ। ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਆਪਾਂ ਮੁੱਲ?
ਮੁੱਲ 55 ਵੀਰ ਜੀ ਇਹਦਾ।
ਅੱਛਾ।
ਹਾਂਜੀ, ਤੇ ਤਿੰਨ ਛੱਡ ਦਿੰਨੇ ਆ।
ਤਿੰਨ ਛੱਡ ਦੋਗੇ?
52 ਹੀ ਦੇ ਦਾਂਗੇ।
ਪੂਰੇ ਦੀ ਕਰ ਦਈਏ?
ਵੇਖ ਲਓ ਪੂਰੇ ਦੀ ਕਰ ਦੋ।
ਪੂਰੇ 50 ਦੀ?
ਚਲੋ ਪੂਰੇ 50 ਦੀ ਕਰ ਦੋ।
ਪੂਰੇ 50 ਦੀ ਦੇ ਦੋਗੇ?
ਉਹ 'ਚੋਂ ਵੀ 500 ਰੁਪਇਆ ਛੋਟ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਵੀਰ ਜੀ ਇਹੋ ਹੀ ਆ ਵੀ ਮੰਨ ਲਓ ਕਈ ਵੀਰ ਸਵਾਦ ਲੈਣ ਵਾਲੇ ਜ਼ਿਆਦਾ ਫੋਨ ਲਾਉਂਦੇ ਆ ਤੇ ਲੈਣਾ ਲੂਣਾ ਕੁਛ ਨਹੀਂ, ਦੂਜਿਆਂ ਦਾ ਵੀ ਮੰਨ ਲਓ ਟਾਈਮ ਭੰਦੇ ਰਹਿੰਦੇ ਤੇ ਜਿਹਨੇ ਲੈਣਾ ਹੁੰਦਾ ਉਹ ਖੁਸ਼ ਪਿਆ ਰਹਿ ਜੇ।
ਅੱਛਾ। ਅੱਛਾ।
ਹਾਂ, ਫੋਨ ਉਹ ਲਾਵੇ ਪਹਿਲਾਂ ਸਮਝ ਸੋਚ ਕੇ, ਤਿੰਨ ਚਾਰ ਵਾਰ ਵੀਡੀਓ ਵੇਖ ਕੇ ਸਲਾਹ ਪਹਿਲਾਂ ਹੀ ਕਰਕੇ, ਇਹ ਨਾ ਆਖੇ ਵੀ 5-7 ਮਿੰਟ ਸਾਡੇ ਵੀ ਭੰਨ ਕੇ ਤੇ ਮੁੜ ਕੇ ਕਹਿਣਾ ਵੀ ਸਲਾਹ ਕਰਕੇ ਤੁਹਾਨੂੰ ਦੱਸਦੇ ਹਾਂ।
ਸਲਾਹ ਕਰ ਲੈ ਘਰੇ ਚੰਗੀ।
ਪਹਿਲਾਂ ਹੀ ਸਲਾਹ ਕਰਕੇ ਤੇ ਫੇਰ ਹੀ ਵੀਰ ਉਹ ਹੀ ਲਾਵੇ ਜਿਹਨੇ ਲੈਣਾ ਕੁਛ।
ਠੀਕ ਹੈ ਜੀ।
ਹਾਂ ਹਾਂਜੀ, ਬਾਕੀ ਚੋ ਕੇ ਤਸੱਲੀ ਕਰਕੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਦੋ ਸੂਈਆਂ ਵਾ ਤੇ ਦੋ ਗੱਭਣਾਂ ਵਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਚਵਾਈ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।